ਇਹ ਜਿਹੜੀਆਂ ਗੁੰਡਾ ਕਰਤੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਰਾਮਪੁਰਾ ਫੂਲਦਿਆਂ ਸਾਹਮਣੇ ਆਈਆਂ ਨੇ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇਹਦਾ ਗੁੰਡਾ ਕਰਤੀ ਕਰਨ ਵਾਲਿਆਂ ਨੂੰ ਭਲੇ ਸਤਾ ਪਲ ਕੋ ਡਰ ਨਹੀਂ ਹੈ ਤਾਂ ਹੀ ਇਸ ਤਰ੍ਹਾਂ ਦੀਆਂ ਵਾਰਤਾਤਾਂ ਸਾਹਮਣੇ ਆਉਂਦੀਆਂ ਨੇ ਗੁੰਡਾ ਕਰਤੀ ਦਾ ਨੰਗਾ ਨਾਚ ਕੀਤਾ ਜਾ ਰਿਹਾ ਹੈ ਪ੍ਰਾਪਰਟੀ ਕਾਰੋਬਾਰੀ ਵਿਪਨ ਸ਼ਰਮਾ ਜਦੋਂ ਆਪਣੇ ਕਾਰ ਚਾਰਿਆ ਸੀ ਤਾਂ ਉਸਦੇ ਮਗਰ ਅਣਪਛਾਤੇ ਹਤਿਆਰ ਪੰਦਾ ਨੇ ਉਸਦੇ ਉੱਪਰ ਚਾਲੇਵਾ ਹਮਲਾ ਕਰ ਦਿੱਤਾ ਜਿਸ ਹਮਲੇ ਦੌਰਾਨ ਉਸ ਵੱਲੋਂ ਪਾਜ ਕੇ ਆਪਣੀ ਜਾਨ ਬਚਾਈ ਗਈ ਔਰ ਦੇਖਣਾ ਤਾਂ ਇਹ ਹੋਵੇਗਾ ਕਿ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਸ਼ਰਿਆਮ ਗੁੰਡਾਗਰਦੀ ਕਰਨ ਵਾਲਿਆ ਤੱਕ ਪੁਲਿਸ ਪਹੁੰਚ ਪਾਏਗੀ ਜਾਂ ਫਿਰ ਪੁਲਿਸ ਚੁੱਪ ਕਰਕੇ ਬੈਠੀ ਰਹੇਗੀ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਰਾਮਪੁਰਾ ਫੁੱਲ ਤੋਂ ਉਮੇਸ਼ ਕੁਮਾਰ ਦੀ ਰਿਪੋਰਟ ਸਰ ਅਸੀਂ ਡਾਕਟਰ ਚ ਬੈਠੇ ਸੀਗੇ ਮੈਂ ਤੇ ਮੇਰਾ ਫਰੈਂਡ ਬਸ ਅਸੀਂ ਸ਼ਾਮ ਨੂੰ ਮੰਨ ਲਓ WhatsApp ਉੱਤੇ ਡਾਕਟਰ ਵਧਾ ਕੇ ਟਿਕੀਵਨ ਵਾਜਾ ਇਧਰ ਦੀ ਸਿੱਧੀ ਗਲੀ ਜਾਂ ਦੂਸਰੀ ਗਲੀ ਵੀ ਦੀ ਜਾਣੇ ਕੱਲ ਅਸੀਂ ਬੈਠੇ ਚਾਂਕੀ ਜਿੱਦੋ ਗਏ ਉੱਧਰ ਮੇਰਾ ਬੋਲਟ ਤੇ ਮੇਰਾ ਦੋਸਤ ਹੀ ਤੇ ਮੈਂ ਸੀਗਾ ਜਦੋਂ ਇੱਕੋ ਤਾਂ ਮੈਂ ਇੱਧਰ ਮੁੜਨ ਲੱਗੇ ਮੰਨ ਲਓ ਵੀ ਹਿਥਾਰ ਬੰਦ ਚਾਰ ਬੰਦੇ ਭੱਜਿਆ ਆ ਰਹੇ ਸੀਗੇ ਮੇਰੇ ਵੱਲੀ ਮੈਨੂੰ ਐਸੇ ਚੱਲ ਕੇ ਤੇ ਹੋਰ ਪਾਸੇ ਨਾਲ ਜਾਂਦੇ ਮੈਂ ਮੋਟਰਸਾਈਕਲ ਦੇ ਵਿੱਚ ਦੀ ਕੱਟਣ ਲੱਗਿਆ ਤਾਂ ਉਹਨਾਂ ਨੇ ਮੇਰਾ ਮੋਟਰਸਾਈਕਲ ਫੜ ਕੇ ਮੈਨੂੰ ਸੈਟ ਲਿਆ ਕਹਿੰਦੇ ਵੀ ਅੱਜ ਤੈਨੂੰ ਤੈਨੂੰ ਟਾਰਗੇਟ ਕਰਨ ਆਏ ਸੀ ਫਿਰ ਮਨੋਂ ਬਹੁਤ ਬਰੀ ਕਿਹਾ ਮੈਂ ਯਾਰ ਕੀ ਗੱਲ ਵੀ ਹੈ ਬਣਾਇਆ ਤਾਂ ਤੁਸੀਂ ਕੌਣ ਹੋ ਮੇਰੀ ਤੇਰੇ ਨਾਲ ਕੀ ਦੁਸ਼ਮਣੀ ਹੈ ਮੇਰਾ ਕਾਰਨ ਤਾਂ ਦੱਸੋ ਉਹਨਾਂ ਨੇ ਮੇਰੇ ਪੰਜ ਸੱਤ ਮਾਰੀਆਂ ਜ ਮਨ ਲਓ ਸਰਚ ਮਾਰਨ ਦੀ ਕੋਸ਼ਿਸ਼ ਕੀਤੀ ਮੈਂ ਉਥੋਂ ਬਚਾ ਕੇ ਮੰਨ ਕੇ ਚਲੇ ਬਹੁਤ ਹੀ ਮਸਾ ਨਿਕਲ ਕੇ ਆਇਆ ਮਨ ਲਓ ਕੋਈ ਜ਼ੋਰ ਨਾਲ ਮੈਂ ਇੱਧਰ ਆ ਕੇ ਭੱਜ ਕੇ ਸ਼ੌਕੀਆਂ ਦੀ ਦੁਕਾਨ ਖੁੱਲ੍ਹੀ ਸੀਗੀ ਇਹਨਾਂ ਦੇ ਅੰਦਰ ਵੜ ਗਿਆ ਪਰ ਉਹਨਾਂ ਨੇ ਅੰਦਰ ਵੜ ਕੇ ਮੇਰੇ ਤੇ ਹਮਲਾ ਕੀਤਾ ਇੱਥੇ ਆ ਕੇ ਜਾਨੀ ਕਿ ਮੇਰਾ ਫਰੈਂਡ ਸੀਗਾ ਜਿਹਨੇ ਕਿ ਉਹਨੂੰ ਰੋਕਿਆ ਹੈਗਾ ਨਹੀਂ ਤਾਂ ਮੰਨ ਕੇ ਚਲੋਗੇ ਉਹ ਮਾਰਨ ਦੇ ਇਰਾਦੇ ਨਾਲ ਹੀ ਆਏ ਸੀਗੇ ਉਹ ਹੁਣ ਐ ਪਤਾ ਕਰਨਾ ਚਾਹੁੰਦਾ ਮੈਂ ਵੀ ਇਹ ਬੰਦੇ ਜਾਂ ਤਾਂ ਦੱਸੋ ਕਿ ਕਿਹਨੇ ਭੇਜੇ ਸੀ ਇਹ ਬੰਦੇ ਮੇਰੀ ਕੀ ਦੁਸ਼ਮਣੀਆਂ ਮੈਂ ਤਾਂ ਇਨਸਾਫ ਚਾਹੁੰਦਾ ਉਹਨੂੰ ਪ੍ਰਸ਼ਾਸਨ ਤੋਂ ਮੇਰੇ ਆ ਦੇਖੇ ਆ ਚੀਜ਼ ਵਜੀ ਐ ਰਾਮਾ ਡਾਂਗਾ ਮਾਰਦੇ ਜੀ ਤਾਂ ਮੈਂ ਰੋਕਦਾ ਸੀ ਹੱਥ ਨਾਲ ਡੰਡਾ ਸੀ ਸੀ ਉਹਨਾਂ ਨੂੰ ਕੁੱਠੇ ਕਰਕੇ ਮਾਰ ਰਹੇ ਸੀ ਮੇਰੇ ਪਿੱਛੇ ਢੋਈਂ ਚੇ ਮਾਨੂੰ ਲੱਤਾਂ ਤੇ ਆ ਇੱਥੇ ਬਾਵਾ ਥੱਲੇ ਬਾਵਾ ਟੱਟ ਮਾਰੀਆਂ ਜਾਣੀ ਕਿ ਉਹਨਾਂ ਨੇ ਗੁੰਜਾ ਡੰਡੇ ਮਾਰੇ ਗੁੰਜਾ ਸੱਟਾ ਮਾਰੀ ਅੰਸਰ ਕੀ ਮਾਮਲਾ ਹੋਇਆ ਰਾਧਾ ਹਮਲਾਵਾਂ ਸੀ ਕਿ ਦੇ ਸਾਹਮਣੇ ਆ ਇਹਨਾਂ ਦਿਪਨ ਕੁਮਾਰ ਜੀ ਇਹਨਾਂ ਦੇ ਇੱਥੇ ਪ੍ਰਾਪਰਟੀ ਦੇ ਦਾ ਕੰਮ ਆ ਉਹਨਾਂ ਦੀ ਦੁਕਾਨ ਆ ਆਪਣੇ ਕਰਨਿਆ ਪਾਸ਼ਾਲਾ ਵਾਲੀ ਸਕੂਲ ਦੀ ਜਿਹੜੀ ਗੱਲ ਹੈ ਉਹਦੇ ਵਿੱਚ ਇਹਨਾਂ ਦੇ ਇੱਕ ਟ੍ਰੈਫਿਕ ਤੋਂ ਪਦਰਾਣ ਬੰਦ ਕਰਕੇ ਕਰਨ ਜਾ ਰਹੇ ਸੀ ਸਾਡੇ ਕਰ ਸਕਦੇ ਜੇ ਟਾਈਮ ਦੱਸ ਦੇਣ ਤੇ ਇਹਨਾਂ ਨੂੰ ਕੋਈ ਕਰਨਾਮ ਨੂੰ ਬੰਦੇ ਨੇ ਜਿਹੜੇ ਬੰਦੇ ਹੋ ਰਹੇ ਸੀ ਹਨ ਕੇ ਰਕੇ ਕੋਸ਼ਿਸ਼ ਕੀਤੀ ਪਰ ਇਹ ਵਿਦਾਨ ਚ ਪੜ ਗਈ ਜਿਹੜਾ ਰਸਤਾ ਹੋ ਗਿਆ ਫਿਰ ਵੀ ਇਹਨਾਂ ਨੇ ਅਸੀਂ ਬਿਆਨ ਲਾ ਜੇ ਕੱਲ੍ਹ ਬਾਅਦ ਕਰ ਲੈਣ ਬੰਨ ਵਿਦਾਰਤ ਦੀ ਕਾਰਜਕਾਰੀ ਕਰਾਂਗੇ ਤੇ ਬੰਨ ਸੀਸੀਟੀ ਵੀਰੇਟ ਦਿਹਾਲੇ ਜਾ ਰਹੇ ਹਨ ਛੇਤੀ ਹੀ ਜਿਹੜੇ ਸਵਾਰੀ ਬੰਦੇ ਨੇ ਟ੍ਰੈਸ ਕਰਕੇ ਤੇ ਹੱਥ ਲਿਖੇ Thank <small> you. ਜੇ ਤੁਸੀਂ ਕੁਝ ਪੇਮੰਡਾ ਨਾ ਨਾ ਉਹ ਬੋਰੀ ਪਾੜੀ ਦੀ ਬੋਰੀ ਵਾਲੀ ਟੋਟੜੀ ਵਾਲੀ ਕਰਨੀ ਹੈ ਜੀ ਉਹ ਗਾਂਦਾਰੀ ਉਹ ਲੋਨ ਹੋਵੇਗਾ ਬ੍ਰੈਡ ਸਟੋਰ ਦੀ ਨਾਲ ਬਣਾਉਣਾ ਉਹ ਕਾਹਦੇ ਮੈ ਹੈਲੀ ਸੀ ਸਾਡੇ ਸੇਰ ਯੋਜਨਾ ਦੇ ਚੰਦੇ ਚੰਦੇ ਜਿਹਾ ਕੈਮਰਾ ਚਾਹੀਦਾ ਹੈ ਕੈਮਰੇ ਤੇ ਗੋਲੂ ਆ ਮੋ ਗੋਲੂ ਸਭ ਦੇ ਗੋਲੂ ਗੋਲੂ ਦੇ ਭਰਾ ਤੇ ਲੋ ਮੰਨੋ ਇਥੇ ਸਾਡੇ 7-7 ਵੇਗ ਵੀ ਰਹਿ ਕੇ ਕਰੇ ਪੂਰੇ